ਫਗਵੰਤਮਾਨ ਦੀ ਸਰਕਾਰ ਕਾਨੂੰਨ ਦੀ ਕੇਸ ਤਰੀਕੇ ਨਾਲ ਧਜੀਆਂ ਉਡਾਉਂਦੀਆਂ ਨੇ ਉਹ ਇਸ ਗੱਲ ਤੋਂ ਕਲੀਅਰ ਹੈ ਕਿ ਲਾਰੈਂਸ ਸ਼ਨੋਈ ਦੀ ਜੀਨੂੰ ਸਦਕੇ ਉਹਦੀ ਇੰਟਰੋਗੇਸ਼ਨ ਸੀਆਈਏ ਸਟਾਫ ਖਰੜ ਚ ਕਰਨੀ ਸੀ ਉੱਥੇ ਤਾਂ ਉਹਦੀ ਇੰਟਰਵਿਊ ਕਰਾਉਣ ਲੱਗ ਗਏ ਜਿਹਦੀ ਇੰਟਰੋਗੇਸ਼ਨ ਕਰਨੀ ਚਾਹੀਦੀ ਸੀ ਜਿਹੜਾ ਇੱਕ ਖੁਨਖਾਰ ਅਪਰਾਧੀ ਹੈ जिने सिद्धू मूसेवाला ने नु मारया जिने जीदे ते 70 ਤੋਂ ਵੱਧ ਕੇਸ ਚੱਲਦੇ ਨੇ जिने ਸੁਲਮਾਨ ਖਾਨ ਨੂੰ ਮਾਰਨ ਦੀ ਪ੍ਰਣ ਲਿਆ ਹੋਇਆ ਔਰ ਧਮਕੀਆਂ ਦੇ ਰਿਹਾ ਉਹਦੀ ਕਰਨੀ ਸੀ ਇੰਟਰੋਗੇਸ਼ਨ ਉਹਦੀ ਤਾਂ ਕਰ ਲਈ ਇੰਟਰਵਿਊ ਤੇ ਜਿਹਨੂੰ ਮਿਲੀ ਹੋਵੇ ਹਾਈ ਕੋਰਟ ਤੋਂ ਜ਼ਮਾਨਤ ਮੂਹ ਦੀ ਸਰਕਾਰ ਨੂੰ ਖਾਣੀ ਪਈ ਹੋਵੇ 3 ਸਾਲ ਚ ਚਲਾਨ ਨਾ ਪੇਸ਼ ਕਰਦੇ ਹੋਣ ਸੁਪਰੀਮ ਕੋਰਟ ਤੋਂ ਭੱਜ ਕੇ ਆ ਜਾਂਦੇ ਕਿਸੇ ਨਾਂ ਆਨੇ ਬਾਨੇ ਤੇ ਜਿਹਨੂੰ ਰੈਗੂਲਰ ਜ਼ਮਾਨਤ ਮਿਲੀ ਹੋਵੇ ਉਹਨੂੰ ਇਨਟੈਰੋਗੇਸ਼ਨ ਜੁਆਇਨ ਕਰਨ ਦੀ ਕੋਈ ਮੇਰੇ ਕੋਲ ਕੋਈ ਹਾਈ ਕੋਰਟ ਨੇ ਕੋਈ ਸ਼ਰਤ ਨਹੀਂ ਦਿੱਤੀ ਇਹ ਤਾਂ ਇਸ ਲਾ ਬਾਈਡਿੰਗ ਸਿਟੀਜ਼ਨ ਕਿ ਮੈਂ ਕੇਜਰੀਵਾਲ ਦੇ ਵਾਂਗੂ ਥੋੜੀ ਆ ਜਿਹੜਾ ਆਉਂਦਾ ਨਹੀਂ ਮੈਨੂੰ 11 ਵਾਰੀ ਸੱਦ ਲਿਆ ਜੀ ਤੁਸੀਂ ਇਟਸ ਨਾਟ ਏ ਜੋਕ ਤੁਸੀਂ ਇਹ ਗੱਲ ਸਮਝੋ 11 ਵਾਰੀ 11 ਵਾਰੀ ਚੋ 7 ਵਾਰੀ ਮੈਂ ਪੇਸ਼ ਹੋ ਗਿਆ ਚਾਰ ਪੰਜ ਸਿੱਟਾਂ ਬਦਲ ਗਈਆਂ ਨੇ ਸਿੱਟ ਜਿਹੜੀ ਡੀਜੀਪੀ ਲੈਵਲ ਦੀ ਸੀ ਅੱਜ ਡਿਗ ਕੇ ਡੀਆਈਜੀ ਲੈਵਲ ਤੇ ਆ ਗਈ ਹੈ ਮਗਰ ਧੱਜੀਆਂ ਕਿਵੇਂ ਉਡਾਉਂਦੇ ਆ ਮਤਲਬ ਸ਼ਰਾਰਤ ਕਿਵੇਂ ਕਰਦੇ ਆ ਇੱਕ ਵਾਰੀ ਇਹਨਾਂ ਨੇ ਤੁਹਾਨੂੰ ਯਾਦ ਹੋਣਾ ਮੁਖਵਿੰਦਰ ਚੀਨਾ ਸਾਹਿਬ ਨੇ ਤਿੰਨ ਵਾਰੀ ਮੈਨੂੰ ਸੱਦਿਆ ਦੋ ਵਾਰੀ ਮੈਂ ਪੇਸ਼ ਹੋਇਆ ਉਹਨਾਂ ਦੀ ਰਿਟਾਇਰਮੈਂਟ ਵਾਲੀ ਪਾਰਟੀ ਵਾਲੇ ਦਿਨ ਵੀ ਮੈਂ ਪੇਸ਼ ਹੋਇਆ ਇਹ ਮੈਨਾਂ ਮੇਰੀ ਤੁਸੀਂ ਵੇਖੋ ਕਿੰਨਾ ਮਹਿਲੋ ਵਾਈਟਿੰਗ ਆ ਇਸ ਕੰਮ 'ਚ ਮਗਰ ਸ਼ਹੀਦੀ ਦਿਹਾੜੇ ਮੈਂ ਲਿਖ ਕੇ ਕਹਿ ਕੇ ਆਇਆ ਸੀਗਾ ਕਿ ਮੈਨੂੰ ਸ਼ਹੀਦੀ ਦਿਹਾੜੇ ਵਾਲੇ ਦੇਣਾ ਤੇ ਨਾ ਸੱਦਿਓ ਮੈਨੂੰ ਸੱਦ ਲਿਆ ਸ਼ਰਾਰਤ ਕੀਤੀ ਕਿਉਂਕਿ ਸ਼ੋਅ ਕਰਨਾ ਸੀ ਨਾਨ ਕੋਆਪਰੇਸ਼ਨ ਹੁਣ ਆ ਐਸਆਈਟੀ ਬਣੀ ਇਹਨਾਂ ਨੇ ਮੈਨੂੰ ਦੋ ਵਾਰੀ ਸੱਦਿਆ ਮੈਂ ਦੋਨੇ ਵਾਰੀ ਆਇਆ ਤੀਜੀ ਵਾਰੀ ਇਨਾਂ ਦੀ ਸ਼ਰਾਰਤ ਦੇ ਵੇਖੋ ਕਿ ਹਾਈ ਕੋਰਟ ਮੈਨੂੰ ਆਨਰੇਬਲ ਕੋਰਟ ਨੇ ਲਾਸਟ ਓਪਰਚ्युनिटी ਦਿੱਤੀ ਸੀ ਪੇਸ਼ ਹੋਣ ਦੀ ਹੁਣ ਉਹ ਕੇਸ ਕਿਸ ਦੇ ਖਿਲਾਫ ਸੀ ਭਗਵੰਤ ਮਾਨ ਦੇ ਬੈਸਟ ਫਰੈਂਡ ਨਾਲ ਸੰਜੇ ਸਿੰਘ ਲਾਲ ਹੁਣ ਪਰਪਸਲੀ ਉਸੇ ਦਿਨ ਮੈਨੂੰ ਸਾਧ ਲਿਆ ਕਿ ਉੱਥੇ ਨਾ ਪਹੁੰਚੇ ਉਹਦਾ ਕੇਸ ਚ ਭਲਾ ਹੋ ਜੇ ਫਿਰ ਮੈਂ ਉਸੇ ਤਰੀਕ ਨੂੰ ਇਹ ਗੱਲ ਲਿਖੀ ਐਸਆਈਟੀ ਨੂੰ ਭੁੱਲਰ ਸਾਹਿਬ ਨੂੰ ਕੀ ਭਾਈ ਤੁਸੀਂ ਜਾ ਕੇ ਸੁਪਰੀਮ ਕੋਰਟ ਨੂੰ ਕੇਸ ਮੈਂਸ਼ਨ ਕਰਾਇਆ ਹੋਇਆ 23 ਤਰੀਕ ਨੂੰ ਕੇਸ ਹੈ ਹੁਣ ਮੈਨੂੰ 23 ਤੋਂ ਪਹਿਲਾਂ ਨਾ ਸੱਦਿਓ 18 ਨੂੰ ਸੱਦਣ ਤੋਂ ਬਾਅਦ ਵੀ ਨੂੰ ਫੇਰ ਸੱਦ ਲਿਆ ਹੁਣ ਮੈਂ ਜਾ ਕੇ ਸੁਪਰੀਮ ਕੋਰਟ ਦੀ ਤਿਆਰੀ ਕਰਾਉਂ ਆਪਦੇ ਵਕੀਲਾਂ ਦੀ ਕਿ ਮੈਂ ਤੁਹਾਡੇ ਕੋਲ ਆਉ ਤੁਸੀਂ ਤਾਂ ਚਾਹੁੰਦੇ ਹੋ ਕਿ ਮੈਂ ਆਪਦਾ ਕੇਸ ਨਾਲ ਲੜਾਂ ਕਿਹੜਾ ਵੀ ਚੱਜ ਨਾਲ ਫੇਰ ਮੈਨੂੰ ਸੱਦਿਆ 30 ਤਰੀਕ ਨੂੰ 30 ਤਰੀਕ ਨੂੰ ਫੇਰ ਆਨਰੇਬਲ ਕੋਰਟ ਦੇ ਚੰਡੀਗੜ੍ਹ ਦੀ ਅਦਾਲਤ ਦੇ ਹੁਕਮ ਸਨ ਕਿ ਤੁਸੀਂ ਉੱਥੇ ਹਾਜ਼ਰ ਹੋ ਅਸੀਂ ਚੰਨੀ ਸਾਹਿਬ ਨੂੰ ਘੇਰਿਆ ਸੀ ਉਹਦੇ 'ਚ ਚਾਰਜ ਫਰੇਮ ਹੋਨੇ ਸੀ ਸੀਐਮ ਨੂੰ ਘੇਰਨ ਦੇ ਤੇ ਮੈਨੂੰ ਇਹ ਕੱਲ ਦੱਸੋ ਕਿ ਮੈਂ ਕੋਰਟ ਕੋਲ ਜਾਊਂਗਾ ਕਿ ਇਹਨਾਂ ਕੋਲ ਆਊਂਗਾ ਮਗਰ ਮੈਂ ਤੁਹਾਨੂੰ ਅੱਜ ਫੇਰ ਦੱਸਾਂ ਕੇਜਰੀਵਾਲ ਸਾਹਿਬ ਨੂੰ 9 ਵਾਰੀ ਸੱਦਿਆ 0 ਵਾਰੀ ਗਏ ਮਜੀਠੀਏ ਨੂੰ 5 ਸਿੱਟਾਂ ਬਦਲਤੀਆਂ 11 ਵਾਰੀ ਸੱਦਿਆ ਤੇ 7 ਵਾਰੀ ਮੈਂ ਪੇਸ਼ ਹੋ ਗਿਆ ਜੇ ਮੈਂ 3-4 ਵਾਰੀ ਨਹੀਂ ਆਇਆ ਕੋਰਟ ਦੀਆਂ ਤਰੀਕਾ ਕਰਕੇ ਔਰ ਇੱਕ ਸ਼ਹੀਦੀ ਜਿਹੜੇ ਸ਼ਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸੀ ਉਹਦੇ ਕਰਕੇ ਨਹੀਂ ਆਇਆ ਮਗਰ ਅੱਜ ਹਾਲਾਤ ਵੇਖ ਲਓ ਕੀ ਹੈ ਅੱਜ ਅਖਬਾਰ ਤੁਸੀਂ ਵੀ ਪੜ੍ਹੀ ਆ ਇੱਕ ਸਿੱਟਾ ਇਹ ਸਿਆਸੀ ਮੈਂ ਤਾਂ ਇਹਨਾਂ ਨੂੰ ਕਹਿਣਾ ਇੱਥੇ ਐਵੇਂ ਛੱਦਿਓ ਸੀਐਮ ਹੌਸੀ ਛੱਤ ਲਿਆ ਕਰੋ ਭਗਵੰਤ ਜੀ ਮੇਰੇ ਜਿਹੜੇ ਚਾਰ ਸਵਾਲ ਕਰਨੇ ਉਹ ਕਰ ਲਵੇ ਚਾਰ ਮੈਂ ਉਹਨੂੰ ਕਰਨੇ ਮੈਂ ਕਰ ਲੂ ਮਗਰ ਹਾਲਾਤ ਕੀ ਨੇ ਲੌਰੈਂਸ ਬਿਸ਼ਨੋਈ ਨੂੰ ਤਾਂ ਖਵਾਉਂਦੇ ਆ 버ਗਰ ਪੀਜੇ ਲੌਰੈਂਸ ਬਿਸ਼ਨੋਈ ਨੂੰ CIA ਰਿਮਾਂਡ ਤੇ ਲੈ ਕੇ ਗਏ ਸੀ ਥਾਣੇ ਚ ਆਪਣਾ ਜੇਲ੍ਹ ਚ ਤੇ ਜੇ ਰਿਮਾਂਡ ਚ ਗਿਆ ਬੰਦਾ ਜਿਹਨੂੰ ਹਰ ਆਲਾ ਅਫਸਰ ਨੇ ਜਿਹਦੀ ਪੁੱਛਗਿੱਛ ਕੀਤੀ ਹਜ਼ਾਰ ਪੁਲਸ ਵਾਲਾ ਉਹਦੀ ਸੁਰੱਖਿਆ ਤੇ ਲਾਇਆ ਤੇ ਉਹ ਇੰਟਰਵਿਊ ਦੇ ਜੇ ਤੇ ਤੁਸੀਂ ਸਮਝਦੇ ਹੋ ਕਿ ਉਹ ਪੰਜਾਬ ਸਰਕਾਰ ਦਾ ਭਗਵੰਤ ਮਾਨ ਦਾ ਸਟੇਟ ਗਏ ਸੀ ਕਿ ਕਿਵੇਂ ਸੀ ਫਿਰ ਤੁਸੀਂ ਦੂਜੀ ਗੱਲ ਵੇਖੋ ਹਾਈ ਕੋਰਟ ਨੂੰ ਮਿਸਲੀਡ ਕੀਤਾ ਪਹਿਲੀ ਜਿਹੜੀ ਸਿਟ ਸਰਕਾਰ ਨੇ ਬਣਾਈ ਸੀ ਭਗਵੰਤ ਮਾਨ ਨੂੰ ਬਚਾਉਣ ਵਾਸਤੇ ਉਹ ਸਿਟ ਨੇ ਉੱਥੇ ਇਹ ਗੱਲ ਕਹੀ ਕਿ ਇਹ ਇੰਟਰਵਿਊ ਇੱਥੇ ਨਹੀਂ ਹੋਈ ਉੱਥੇ ਫਿਰ ਹਾਈ ਕੋਰਟ ਨੇ ਜਦੋਂ ਡੰਡਾ ਚੜਾਇਆ ਹਾਈ ਕੋਰਟ ਦੀ ਸਿਟ ਬਣੀ ਪ੍ਰਬੋਧ ਕੁਮਾਰ ਜੀ ਡੀਜੀਪੀ ਨੇ ਰਿਪੋਰਟ ਦਿੱਤੀ ਕਿ ਇਹ ਇੰਟਰਵਿਊ ਖਰੜ ਸੀਆਈਏ 'ਚ ਹੋਈ ਹੁਣ ਖਰੜ ਸੀਆਈਏ 'ਚ ਇੰਟਰਵਿਊ ਹੋਵੇ ਹੋਮ ਮਿਨਿਸਟਰ ਭਗਵੰਤ ਮਾਨ ਹੋਵੇ ਹਜ਼ਾਰ ਪੁਲਿਸ ਵਾਲਾ ਲਾਇਆ ਹੋਵੇ ਤੇ ਫਿਰ ਭਗਵੰਤ ਮਾਨ ਹੀ ਜਿੰਮੇਵਾਰ ਬੜੀ ਜ਼ਿੰਮੇਵਾਰੀ ਦੇ ਨਾਲ ਪੰਜਾਬ ਦੇ ਡੀਜੀਪੀ ਨੇ ਵੀ ਕਹਿਆ ਸੀ ਗੌਰਵ ਯਾਦਵ ਨੇ ਪ੍ਰੈਸ ਕਾਨਫਰੰਸ ਕਰਕੇ ਕਿ ਇਹ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਨਹੀਂ ਕੱਲਾ ਗੌਰਵ ਯਾਦਵ ਨਹੀਂ ਨਹੀਂ ਕਿਹਾ ਗੌਰਵ ਯਾਦਵ ਨੂੰ ਤਾਂ ਜੋ ਭਗਵੰਤ ਨੇ ਕਹਿਤਾ ਉਹਨੇ ਕਹਿਤਾ ਵਿਚਾਰੇ ਨੇ ਭਗਵੰਤ ਜੀ ਨੇ ਆਪ ਕਹੇ ਤਿੰਨ ਵਜ਼ੀਰ ਖਲੋਤੇ ਉਹਦੇ ਨਾਲ ਆਉਜਲਾ ਸਾਹਿਬ ਐਮਪੀ ਖਲੋਤੇ ਆ ਆ ਢਾਲੀਵਾਲ ਸਾਹਿਬ ਖਲੋਤੇ ਆ ਨਿੱਜਰ ਸਾਹਿਬ ਖਲੋਤੇ ਆ ਇਹ ਤਿੰਨ ਚਾਰ ਵਜ਼ੀਰਾਂ ਨੇ ਇਕੱਠੇ ਹੋ ਕੇ ਭਗਵੰਤ ਮਾਨ ਬੋਲ ਰਿਹਾ ਕਿ ਡੀਜੀਪੀ ਨੇ ਦਾਸਤਾ ਦਿੱਤਾ ਇੰਟਰਵਿਊ ਨਹੀਂ ਹੋਈ ਪੰਜਾਬ 'ਚ ਤੇ ਹੁਣ ਦੱਸਣ ਕੀ ਚੀਫ ਮਿਨਿਸਟਰ ਆਪ ਦੀ ਕੁਰਸੀ 'ਤੇ ਬਣੇ ਰਹਿ ਸਕਦੇ ਅੱਜ ਤੋਂ ਬਾਅਦ ਜਿਹੜਾ ਭਗਵ ਜਿਹੜਾ ਸਿੱਧੂ ਮੂਸੇ ਵਾਲੇ ਦੀ ਸਿਕਿਉਰਿਟੀ ਵਿਦਡਰੋ ਕਰੇ ਉਹਨੂੰ ਮਰਵਾਉਣ ਦੀ ਸਾਜ਼ਿਸ਼ 'ਚ ਸ਼ਾਮਲ ਹੋਵੇ ਔਰ ਫਿਰ ਉਹਦੀ ਇੰਟਰਵਿਊ ਕਰਾਵੇ ਉਹਨੂੰ ਚੀਫ ਗੈਸਟ ਬਣਾਵੇ ਸਟੇਟ ਗੈਸਟ ਬਣਾਵੇ ਉਹਨੇ ਲਾਅਨ ਆਰਡਰ ਕੀ ਸਾਹਮਣੇ ਅੱਜ NHAI ਦੇ ਠੇਕੇਦਾਰਾਂ ਨੇ ਗਵਰਨਮੈਂਟ ਆਫ ਇੰਡੀਆ 'ਚ ਲਿਖ ਕੇ ਚਲੇ ਗਏ ਗੱਡਕਰੀ ਸਾਹਿਬ ਇਹ ਇਸ਼ੂ ਨੂੰ ਪ੍ਰਾਈਮ ਮਿਨਿਸਟਰ ਨਾਲ ਟੇਕ ਅਪ ਕਰ ਰਹੇ ਆ ਕਿ ਇੱਥੇ ਸੜਕਾਂ ਨਹੀਂ ਬਣ ਸਕਦੀਆਂ ਕਿਉਂਕਿ ਉਹਨਾਂ ਨੂੰ ਜਾਨੀ ਮਾਲੀ ਖਤਰਾ এডਿਕੇਸ਼ਨ ਦਾ ਆਰਟੀਈ ਚ ਰਾਈਟ ਟੂ এডਿਕੇਸ਼ਨ ਚ ਇਹ ਤੇ ਵਰਸਟ ਪਰਫਾਰਮਿੰਗ ਸਟੇਟ ਪੰਜਾਬ ਹੈ ਲਾਅ ਔਰਡਰ ਦਾ ਕੋਈ ਹਾਲਾਤ ਨਹੀਂ ਰੋਜ਼ ਚੋਰੀਆਂ ਫਰੋਤੀਆਂ ਡਕੈਤੀਆਂ ਮਤਲਬ ਇਹ ਤਾਂ ਹਾਲਾਤ ਬਣੇ ਆ ਉਹਦੇ ਵੱਲ ਕੋਈ ਧਿਆਨ ਨਹੀਂ ਸਿਆਸੀ ਬਦਲਾਖੋਰੀ ਕੱਲਾ ਹੀ ਕਿ ਮਿਸ਼ਨ ਰਹਿ ਗਿਆ ਭਗਵੰਤਮਾਨ ਲੰਡਾ ਇਹ ਜੇ ਜਿੰਨੇ ਗੈਂਗਸਟਰ ਰਾਜ ਕੇ ਗੋਲੀਆਂ ਮਾਰਨ ਫਰੋਤੀਆਂ ਲੈਣ ਉਹਨਾਂ ਦੇ ਤਾਂ ਭਾਈ ਭਗਵੰਤ ਮਾਨ ਸਾਹਿਬ ਕਰਾਉਣਗੇ ਇੰਟਰਵਿਊ ਉੱਥੇ ਇੰਟਰੋਗੇਸ਼ਨ ਨਹੀਂ ਹੋ ਤੇ ਜਿਨ੍ਹਾਂ ਦੀ ਬਣਦੀ ਨਹੀਂ ਗੈਰਕਾਨੂੰਨੀ ਕੰਮ ਆ ਉਹਨੂੰ ਰੋਜ਼ ਛੱਡ ਲੈਂਦੇ ਜਿਹੜੇ ਮਾੜਾ ਜਿਹਾ ਬੋਲੇ ਪਰ ਮੈਂ ਅੱਜ ਵੀ ਦੱਸ ਕੇ ਚੱਲਿਆ ਕਿ ਭਗਵੰਤ ਮਾਨ ਸਾਹਿਬ ਮੈਂ ਪਹਿਲਾਂ ਵੀ ਤੇਰੇ ਚਿਤੜੇ ਫਰੋਲਦਾ ਰਿਆਂ ਤੇਰੇ ਜੋ ਬੇਨਕਾਬ ਚਿਹਰੇ ਕਰਦਾ ਰਿਆਂ ਇਹ ਇੰਟਰਵਿਊ ਦਾ ਮਸਲਾ ਤੁਸੀਂ ਮੇਰੀ ਇੰਟਰਵਿਊ ਪ੍ਰਾਣੀ ਕੱਢ ਲਿਓ ਮੈਂ ਉਦੋਂ ਹੀ ਕਿਹਾ ਸੀ ਪੰਜਾਬ 'ਚ ਹੋਈ ਹੈ ਇੰਟਰਵਿਊ ਔਰ ਅੱਜ ਉਹ ਸਾਬਤ ਹੋ ਗਈ ਹੈ ਮੈਂ ਇਹ ਜੇ ਕੰਮ ਜੋ ਭਗਵੰਤ ਮਾਨ ਗੈਰ ਕਾਨੂੰਨੀ ਕਰੂ ਉਹਨੂੰ ਬੇਨਕਾਬ ਕਰਦਾ ਰਹਾਂ ਹਾਂ ਉਹਦੇ ਪਰਿਵਾਰ ਨਾਲ ਵੀ ਖਲੋਂਦਾ ਰਹਾਂ ਜੇ ਉਹ ਆਪਦੇ ਬੱਚਿਆਂ ਨਾਲ ਧੱਕਾ ਕਰੂਗਾ ਮਗਰ ਜੇ ਭਗਵੰਤ ਮਾਨ ਨੂੰ ਭੁਲੇਖਾ ਮਜੀਠੀਏ ਨੂੰ ਦੱਬ ਲੂ ਮਜੀਠੀਏ ਇਹ ਜੇ ਸ਼ਰਾਬੀ ਕੋਲੋਂ ਤਾਂ ਨਹੀਂ ਦੱਬਿਆ ਜੀ ਜੀਹੇ ਸਬੰਧ ਭੇਜਣ ਤੋਂ ਪਹਿਲਾਂ 18 ਤਰੀਕ ਦੇ ਸਮਨ ਤੋਂ ਪਹਿਲਾਂ ਹਾਈ ਕੋਰਟ ਦੇ ਵਿੱਚ ਇਹ ਸਮਨ ਵਾਪਸ ਲੈ ਲਿੱਤੇ ਗਏ ਸੀ ਕਿ ਦੁਬਾਰਾ ਭੇਜੇ ਉਸ ਦੇ ਵਿੱਚ ਉਹ ਵੀ ਦੇਖ ਲੋ ਛਰਾਰਤ ਹਾਂ ਮੈਨੂੰ ਸਮਨ ਭੇਜਦੇ ਆ ਮੈਂ ਚੈਲੰਜ ਕਰਦਾ ਹਾਈ ਕੋਰਟ ਅੰਡਰੇਬਲ ਹਾਈ ਕੋਰਟ ਹਾਈ ਕੋਰਟ ਤੇ ਜਾ ਕੇ ਹੱਥ ਜੋੜ ਕੇ ਭਜਦੇ ਆ ਕਿ ਨਹੀਂ ਸਾਨੂੰ ਨਹੀਂ ਇਹਦੀ ਲੋੜ ਅਸੀਂ ਆਪਦੇ ਸੰਮਨ ਵਾਪਸ ਲੈਨੇ ਮਗਰ ਫਿਰ ਜਦ ਮੈਂ ਮੜੀ ਜੀ ਚੂੰਡੀ ਫੇਰ ਵੜਦਾ ਮੜੀ ਜੀ ਚੂੜੀ ਫੇਰ ਕੱਸਦਾ ਸੀਐਮ ਦੀ ਉਹ ਫੇਰ ਕਹਿ ਦਿੰਦਾ ਇਹਨੂੰ ਸੱਦ ਲੋ ਭਾਈ ਇਸ ਲਈ ਮੇਰਾ ਸੇਟ ਦਾ ਇੰਚਾਰਜ ਤਾਂ ਮੁੱਖ ਮੰਤਰੀ ਚਾਹੀਦਾ ਇਹਦਾ ਲੈਵਲ ਵਧਾਓ ਘਟਾਓ ਨਾ ਇਹਦਾ ਤੇ ਫੇਰ ਸਵਾਦ ਆਉ ਦੋ ਦੋ ਹੱਥ ਕੀ ਹੁਣ ਮੈਂ ਜਾਇਆ ਮਾ ਜਿਲੇ ਆਏ ਜੀ ਕੁਝ ਹੈ ਕੋਈ ਡਾਕੂਮੈਂਟ ਨਹੀਂ ਲੈ ਆਇਆ ਬੜਾ ਕੁਝ ਲੈ ਆਇਆ ਇਹ ਤਾਂ ਆਪ ਉਥੇ ਹਾਈ ਕੋਰਟ ਚ ਕਹਿ ਕੇ ਆਏ ਕਿ ਨਹੀਂ ਅਸੀਂ ਤੇ ਗਲਤੀ ਹੋ ਗਈ ਅਸੀਂ ਇਹ ਚ ਕੁਝ ਨਹੀਂ ਲੈਣਾ ਇਹ ਬੋਲ ਕੇ ਆਏ ਉਹ ਹੁਣ ਤਾਂ ਮੈਂ ਇਹਨਾਂ ਨੂੰ ਇਹ ਸਮਝਾਉਣ ਆਇਆ ਕਿ ਗੈਰ ਕਾਨੂੰਨੀ ਕੰਮ ਨਾ ਕਰੋ ਨਹੀਂ ਤਾਂ ਜਿੰਨੇ ਪ੍ਰਬੋਧ ਕੁਮਾਰ ਅਰਗੇ ਅਫਸਰ ਵੀ ਇੱਥੇ ਨੇ ਜਿਨ੍ਹਾਂ ਨੇ ਜਿਹੜੀ ਪੁਰਾਣੀ ਸਿੱਟ ਨੇ ਗਲਤ ਕੰਮ ਕੀਤਾ ਉਹਨਾਂ ਦੇ ਚਿਹਰੇ ਹਾਈ ਕੋਰਟ ਚ ਬੇਨਕਾਬ ਕਰਦੇ ਤੇ ਫਿਰ ਮੇਰੀ ਵੀ ਮਜਬੂਰੀ ਹੋ ਜੂ ਕਿ ਤੁਸੀਂ ਕਿਵੇਂ ਹਾਈ ਕੋਰਟ ਨੂੰ ਤੇ ਸੁਪਰੀਮ ਕੋਰਟ ਤੇ ਜਾ ਜਾ ਝੂਠ ਬੋਲ ਰਹੇ ਹੋ ਉਹਨਾਂ ਅਫਸਿਆ ਦੇ ਚਿਹਰੇ ਬੇਨਕਾਬ ਕਰਕੇ ਜਿਹੜੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ ਉਹਨਾਂ ਦੇ ਉਹਨਾਂ ਦੇ ਚਿਹਰੇ ਸਾਹਮਣੇ ਲਿਆਉਣਾ ਵੀ ਫਿਰ ਮੇਰੀ ਜ਼ਿੰਮੇਵਾਰੀ ਬਣ ਜੂ ਫੇਰ ਨੌਕੀ। ਥੈਂਕ ਯੂ ਤਾਂ ਵੀ ਗੱਲ ਸੁਣ ਲਿਖਿਆ ਜਿਹੜੇ